ਮਰਿੰਡੇ ਸ਼ਹਿਰ 'ਚ ਲੱਗੀਆਂ ਰੌਣਕਾਂ ਸਰਕਾਰ ਨੇ ਲੋਕਾਂ ਦੀ ਲੋਕਪ੍ਰਿਤਾ ਦੇਖਦੇ ਹੋਏ ਬਹੁਤ ਹੀ ਸੋਹਣਾ ਝੀਲ ਦਾ ਪ੍ਰਬੰਧ ਕਰ ਦਿੱਤਾ ਹੈ ਮਰਿੰਡੇ ਸ਼ਹਿਰ ਦੇ ਅੰਦਰ ਜੀ ਸਪੈਸ਼ਲੀ ਬੋਰਡ ਲੱਗ ਚੁੱਕਿਆ ਹੈ ਜੀ ਆਇਆਂ ਨੂੰ ਜੀ ਜਿੰਨੇ ਵੀ ਸਾਡੇ ਭੈਣ ਭਰਾ ਜਿਹੜੇ ਪਰੇਸ਼ਾਨ ਰਹਿੰਦੇ ਸੀ ਵੀ ਜਿਹੜੇ ਕਹਿੰਦੇ ਸਨ ਸਵਿਮਿੰਗ ਪੂਲ ਵਾਸਤੇ ਵੱਖ-ਵੱਖ ਸ਼ਹਿਰਾਂ ਤੋਂ ਮਰਿੰਡੇ ਤੋਂ ਬਾਹਰ ਜਾਣਾ ਪੈਂਦਾ ਹੈ ਛੋਟੇ-ਛੋਟੇ ਬੱਚੇ ਸੁਆ ਪਰ ਜਾਂਦੇ ਸੀਗੇ ਸਪੈਸ਼ਲੀ ਸਪੈਸ਼ਲੀ ਤੇ ਸਪੈਸ਼ਲੀ ਸਰਕਾਰ ਨੇ ਸਭ ਦੀ ਗੱਲ ਸੁਣਦੇ ਹੋਏ ਮਰਿੰਡੇ ਸ਼ਹਿਰ ਦੇ ਵਿੱਚੋਂ ਵਿੱਚ 2500 ਫੁੱਟ ਲੰਬਾ ਚੌੜਾ ਵਧੀਆ ਸਵਿਮਿੰਗ ਪੂਲ ਤਿਆਰ ਕੀਤਾ ਜੀ ਬਹੁਤ ਹੀ ਸ਼ਾਨਦਾਰ ਸਭ ਤੋਂ ਪਹਿਲੇ ਅਸੀਂ ਪਾਣੀ ਦਾ ਰੰਗ ਚੈੱਕ ਕਰੋ ਇਹ ਪਾਣੀ ਮੰਗਾਇਆ ਹੈ ਅਫਰੀਕਾ ਦੇ ਜੰਗਲਾਂ ਚੋਂ ਸਪੈਸ਼ਲੀ ਵੀ ਜਿਹੜੇ ਬੰਦਿਆਂ ਨੇ ਸਵਿਮਿੰਗ ਕਰਨੀ ਹੈ ਉਹਨਾਂ ਨੂੰ ਫੀਲਿੰਗ ਆਵੇ ਵੀ ਅਸੀਂ ਫੋਰਨ ਜਿੱਥੇ ਸਵਿਮਿੰਗ ਕਰ ਰਹੇ ਹਾਂ ਜੀ ਪਾਣੀ ਦਾ ਕਲਰ ਚੈੱਕ ਕਰੋ ਪਾਣੀ ਦਾ ਗਲੋ ਚੈੱਕ ਕਰੋ ਜੀ ਠੀਕ ਹੈ ਜੀ ਇਹ ਹਾਲ ਹੈ ਕਿ ਆਪਣੇ ਮਰਿੰਡਾ ਸ਼ਹਿਰ ਦੇ ਅੰਡਰਬ੍ਰਿਜ ਦੇ ਜੀ ਮਰਿੰਡਾ ਸ਼ਹਿਰ ਦਾ ਅੰਡਰਬ੍ਰਿਜ ਹੈ ਜੀ ਇਹ ਲੋਕ ਮੈਨੂੰ ਪੁੱਛਣ ਵਿੱਚ ਲੱਗੇ ਸਣੀ ਵੀਰੇ ਟਿਕਟ ਕਿੰਨੀ ਲੱਗੀ ਵੀ ਹੈ ਵੀਰੇ ਟਿਕਟ ਹੈਗੀ ਫ੍ਰੀ ਕੋਈ ਪੈਸਾ ਨਹੀਂ ਹੈਗਾ ਆਪਣੇ ਕਿਸ਼ਤੀਆਂ ਜਹਾਜ਼ ਘਰ ਤੋਂ ਆਪਣੇ ਲੈ ਕੇ ਆਓ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ ਜੀ ਸੋ ਬਹੁਤ ਹੀ ਵਧੀਆ ਮਾਹੌਲ ਹੈ ਬਿਲਕੁਲ ਠੰਡਾ ਹੰਡਾ ਪਾਣੀ ਹੈਗਾ ਜਿਹੜੇ ਭੈਣ ਭਰਾ ਪਰੇਸ਼ਾਨ ਰਹਿੰਦੇ ਸੀਗੇ ਵੀ 스위밍 ਕਰਨੀ ਹੈ ਵੀ ਮਰਿੰਡਾ ਤੋਂ ਬਾਹਰ ਜਾਣਾ ਪਊਗਾ ਵੀ ਪੂਲ ਬਿਲਕੁਲ ਛੋਟਾ ਜਿਹਾ ਮਿਲਦਾ ਬਹੁਤ ਹੀ ਵਧੀਆ ਲੰਬਾ ਚੌੜਾ ਪੂਲ ਬਣਿਆ ਹੋਇਆ ਜੀ 250 ਫੁੱਟ ਤੋਂ ਵੀ ਵੱਧ ਲੰਬਾ ਹੈ ਸਪੈਸ਼ਲੀ ਲਿਖਿਆ ਹੋਇਆ ਜੀ ਐਨੂ ਸ਼ਹਿਰ ਮਰਿੰਡਾ ਮਰਿੰਡਾ ਸ਼ਹਿਰ ਦੇ ਤਰ੍ਹਾਂ ਜੀ ਐਨੂ ਲਿਖਿਆ ਹੋਇਆ ਵੀ ਕੋਈ ਵੀ ਵੀਰ ਭੈਣ ਕਿਸੇ ਕਰੇ ਵਿਤਕਰਾ ਨਹੀਂ ਕਰੂਗੇ ਵੀ ਕੋਈ ਕਰਾਲੀ ਤੇ ਆਵੇ ਟੰਗੜਾਲੀ ਤੇ ਆਵੇ ਮਹਾਲੀ ਤੇ ਆਵੇ ਜਲੰਧਰ ਤੇ ਆਵੇ ਸਭ ਨੂੰ 스위밍 ਪੂਲ ਦੇ ਨਜ਼ਾਰੇ ਫ੍ਰੀ ਦੇਣੀ ਆਪਾਂ ਜੀ ਕਿਸੇ ਭੈਣ ਭਰਾ ਤੇ ਕੋਈ ਪੈਸਾ ਨਹੀਂ ਚਾਰਜ ਕਰਦਾ ਹੈਗਾ ਜੀ ਅਸੀਂ ਵੀ ਬੇਨਤੀ ਕਰਦੇ ਹਾਂ ਜੀ ਆਇਆਂ ਨੂੰ ਭਾਈ ਛੇਤੀ ਛੇਤੀ ਪਹੁੰਚੋ ਸਾਡੇ ਮਰਿੰਡੇ ਸ਼ਹਿਰ ਦੇ ਅੰਦਰ ਮੁਫਤ ਮੈਲੋ ਨਜ਼ਾਰੇ ਫ੍ਰੀ ਮੈਲੋ ਅਨਾਉਂਸਮੈਂਟਾਂ ਦੇ ਨਜ਼ਾਰੇ ਬਹੁਤ ਹੀ ਵਧੀਆ ਪ੍ਰੋਗਰਾਮ ਹੈਗਾ ਇਹ ਲਖੋ ਸਾਡੇ ਵੀਰਪ੍ਰਣ ਕਾਫੀ ਜੁੜ ਚੁੱਕੇ ਆ ਗੱਡੀਆਂ ਕਾਰਾਂ ਬੱਸਾਂ ਵੀ ਆ ਗਿਆ ਪਰ ਪਰ ਕੇ ਕਹਿੰਦੇ ਸਵਿੰਗ ਪੂਲ ਦੇ ਨਜ਼ਾਰੇ ਲੈਣੇ ਆਓ ਦੇਖੋ ਉਹ ਬਾਈ ਨੇ ਤਾਂ ਮੋਟਰਸਾਈਕਲ ਵਿੱਚੇ ਵੜ ਲਿਆ ਕਹਿੰਦੇ ਵੇਸੇ ਮੋਟਰਸਾਈਕਲ ਨਾਲ ਕੇ ਨਾਲ ਜਾਣਾ ਸਿੱਧੀ ਗੱਲ ਜੋ ਮਰਜ਼ੀ ਹੋ ਜਵੇ ਮੋਟਰਸਾਈਕਲ ਵੀ ਲੈਣੇ ਆਣੇ ਆ ਟਰੈਕਟਰ ਵੀ ਲੈਣੇ ਆਣੇ ਆ ਠੀਕ ਹੈ ਨਾ ਜੀ ਬਹੁਤ ਹੀ ਸ਼ਾਨਦਾਰ ਨਜ਼ਾਰੇ ਆ ਰਹੇ ਐ ਇਹ ਪੀਆਰਟੀਸੀ ਲ ਕਹਿੰਦੇ ਅਸੀਂ ਕਹਿੰਦੇ ਪਿੱਛੇ ਛੱਡ ਜੀ ਭਾਈ ਪੀਆਰਟੀਸੀ ਵਾਲੇ ਵਿੱਚੇ ਫਿਰਦੇ ਆ ਠੀਕ ਹੈ ਜੀ ਉਹ ਟਰੱਕ ਵਾਲੇ ਵਿੱਚੇ ਫਿਰਦੇ ਆ ਕਹਿੰਦੇ ਭਾਈ ਨਜ਼ਾਰੇ ਲੈਣੇ ਆ ਬਾਕੀ ਮੈਂ ਤਾਂ ਮਜ਼ਾਕ ਰਹਾ ਮਜ਼ਾਕ ਰਿਹਾ ਜਿੰਨੇ ਵੀ ਭੰਨ ਭਰਾ ਦੂਰ ਤੇ ਆ ਰਹੇ ਆ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਅੱਜ ਦਾ ਦਿਨ ਆਹ ਪੁੱਲ ਨੂੰ ਵੀ ਐਗਜ਼ੈਕਟ ਮਾਰਿਓ ਕਿਉਂਕਿ ਬਹੁਤ ਪ੍ਰੋਬਲਮ ਆ ਰਹੀ ਲੋਕਾਂ ਨੂੰ ਬਹੁਤ ਪੰਗਾ ਪੈ ਰਿਹਾ ਆ ਵੀਰ ਨੇ ਕੱਢ ਲਿਆ ਮੋਬਾਈਲ ਕਹਿੰਦਾ ਅਮਰ ਇਸਟੇਨ ਵਾਲੇ ਨੂੰ ਫੋਨ ਕਰ ਦਮਾ ਵੀ ਫਟਾਫਟ ਸੁਬੀਮੀ ਬੋਲਦੇ ਨਜ਼ਾਰੇ ਲਈਏ ਏ ਬਾਈ ਨਾ ਨਵੇਂ ਮੋਟਰਸਾਈਕਲ ਬਾੜ ਤਾਂ ਅੰਦਰੋਂ ਦੇਖਦੇ ਕਾ ਕਰਦੇ ਆ ਆ ਲੱਕ ਮਾਤਾ ਵੀ ਕਮਾਤਾ ਆਲੋ ਆ ਬੀਰ ਜੀ ਵੀ ਆ ਕੇ ਗੱਡੀ ਚੋਂ ਜੀ ਬਾਹਰ ਕਹਿੰਦੇ ਮੈਂ ਵੀ ਆਫਿਸ ਨੂੰ ਜਾਣਾ ਵੀ ਮੈਥ সুই밍 ਪੂਲ ਤੇ ਜਾਣਾ ਸ਼ਾਮ ਨੂੰ ਲਊਗਾ ਕੇ ਸੋ ਬੇਨਤੀ ਆਹੀ ਹੈ ਵੀ ਅੱਜ ਐਗਜ਼ਿਟ ਮਾਰਿਓ ਪੂਲ ਨੂੰ ਸਾਡੇ ਨੂੰ ਜੀ ਕਿਉਂਕਿ ਦੋਨੇ ਵੱਸ ਰਸਤਾ ਬੰਦ ਕਰ ਦਿੱਤਾ ਹੈਗਾ ਕਈ ਵਾਰ ਕੋਈ ਵੀਰਪੈਣ ਬੜਾ ਦੂਰ ਤੋਂ ਆਂਦਾ ਨੂੰ ਨਹੀਂ ਨੌਲੇਜ ਹੁੰਦੀ ਆ ਵੀਡੀਓਸ ਜੀ ਆਪਸ ਵੀ ਫਿਰ ਆ ਕੇ ਦਿਖਾਉਂਦੇ ਬਾਹਰੇ ਖੜੀ ਹੈ ਜੀ ਇਹ ਬਸਲੇ ਸੁਮੇਂ ਪੂਲ ਦੇ ਰੇ ਤੇ ਨਜ਼ਾਰੇ ਆ ਦੇਖੋ ਜੀ ਉਹਨਾਂ ਨੂੰ ਹੋ ਗਿਆ ਜਾਨੀ ਜਕਾਮ ਦੇਖੋ ਉਹ ਨੱਕਪਨ ਜੱਕੀ ਖੜੀ ਹੈ ਜਾਨੀ ਜਕਾਮ ਹੋ ਗਿਆ ਬਸ ਨੂੰ ਜੀ ਇਹ ਸ਼ਾਪ ਦੇ ਬਾਹਰ ਖੜੀ ਹੈ ਆਪਣੀ ਦੇ ਜੀ ਤੋਂ ਸਭ ਨੂੰ ਆਹੀ ਕਹੂੰਗਾ ਵੀ ਮੇਰਾ ਵੀਰੋ ਭੈਣੋ ਜਿਹਨਾਂ ਨੇ ਆਣਾ ਬਾਈਪਾਸ ਘੁੰਮ ਕੇ ਆ ਜਿਓ ਬਹੁਤ ਬੁਰਾ ਹਾਲ ਹੈ ਬਹੁਤ ਪੈੜਾ ਕੰਮ ਹੈ ਜੀ ਹਲੋ ਤੁਹਾਨੂੰ ਪੁਲ ਦੇ ਦਰਸ਼ਨ ਕਰਾ ਦਿੰਦੇ ਆ ਪੁਲ ਹੈਗਾ ਆਪਣਾ ਜੀ ਸਵੀਮਿੰਗ ਪੂਲ ਇਹ ਸਰਕਾਰ ਨੂੰ ਬੇਨਤੀ ਕਰੂੰਗਾ ਪੁਲ ਦਾ ਨਾਮ ਚੇਂਜ ਕਰਕੇ ਦਿੱਤਾ ਜਾਵੇ ਲਿਖਾਇਆ ਸਵੀਮਿੰਗ ਪੂਲ ਪੂਲ ਤੋਂ ਧੰਨਵਾਦ ਜੀ ਥੈਂਕ ਯੂ ਜੀ